ਹੈ ਛੋਟੀ ਵੀਰ ਚੌਂਕ।
ਹਾਂ ਬਾਈ।
ਜੇਸਨ ਆਪਣੀ ਜਿਹੜੀ ਸਾਰੀ ਡੁੱਬੀ ਪਈ ਆ, ਇਹ ਡੁੱਬੀ ਨੂੰ ਛੇ ਦਿਨ ਹੋ ਗਏ,
ਹਾਂ, ਛੇ ਦਿਨ ਹੋ ਗਏ। ਹਾਂ
ਦਸ ਦਿਨ ਪਾਣੀ ਤੇ ਹੋਰ ਨਹੀਂ ਸੁੱਕਦਾ।
ਹਾਂ,
ਬਾਕੀ ਉੱਤਰੋਂ ਮੌਸਮ ਵੀ ਖਰਾਬ ਆ ਗਈ।
ਸਹੀ ਗੱਲ ਆ।
ਜਦੋਂ ਦਾ ਪਾਣੀ ਸੁੱਕੂਗਾ ਮੈਨੂੰ ਲੱਗਦਾ ਆਪਾਂ ਨੂੰ ਜੇ ਗਾਹਾਂ ਕਣਕ ਬੀਜਣੀ ਪਊਗੀ।
ਕਣਕ ਬੀਜਣੀ ਪਊ, ਅੱਧੀ ਭੱਦ ਹੋ ਗਈ
ਅੱਧੀ ਭਾਦੋਂ ਤਾਂ ਹੋ ਗਈ ਬਸ, ਤੇ ਸਾਹਮਣੇ ਗਾਹਾਂ ਅੱਸੂ ਕੱਤਾ ਵਾਲੇ ਕਣਕ ਬੀਜਣੀ ਪਊਗੀ। ਇਹ ਤਾਂ ਨਹੀਂ ਹੁੰਦੀ ਹੁਣ।
ਨਾ। ਆ ਸਾਰੀ ਡੁੱਬੀ ਪਈ ਆ ਥੱਲੇ ਹੁਣ,
ਇਹ ਸਾਰਾ ਏਰੀਆ ਡੁੱਬ ਗਿਆ ਜੀ, ਬਾਕੀ ਹੋਰ ਸਾਰਾ ਪਾਣੀ ਉਰੇ ਆ ਕੇ ਡਿੱਗਦਾ।
ਸਾਰਾ ਪਾਣੀ, ਹਲੇ ਪਾਣੀ ਉਤਰਿਆ ਨਹੀਂ ਹੈਗਾ।
ਘੱਟੋ ਘੱਟ ਐ ਮੰਨ ਲਾ ਵੀ ਆਪਾਂ ਦੋਨੇ ਭਾਈ ਨੂੰ ਉਰੇ ਆਪਣੀ ਤਿੰਨ ਚਾਰ ਵਾਰ ਫਸਲ ਮਰ ਗਈ ਆਪਣੀ, ਹਰੇਕ ਸਾਲ ਹੀ ਮਰਦੀ ਆ।
ਹਾਂ, ਹਰੇਕ ਸਾਲ ਹੀ ਮਾਰਦੇ, ਜਿਹੜੇ ਜਿਹੜੇ ਸਾਲ ਮੀਂਹ ਪੈਂਦਾ।
ਹਾਂ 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 ਯਾਰ ਕਰੀਏ ਹੁਣ ਪਤਾ ਹੱਲ ਕੀ ਕਰੀਏ ਹੁਣ ਇਹਦਾ।
ਤੇ ਮੈਂ ਤੈਨੂੰ ਆਖਿਆ ਸੀ, ਮੈਂ ਖੇਤ ਜਾਣ ਦੀ ਲੋੜ ਹੀ ਨਹੀਂ ਹੈਗੀ। ਆ ਇੱਥੇ ਹਾਲ ਤਾਂ ਉਹੀ ਪਿਆ ਜਿਹੜਾ ਇੱਕ ਇੰਚ ਪਾਣੀ ਵੀ ਨੀ ਥੱਲੇ ਘਟਿਆ।
ਹੋਰ ਆ ਗੱਲ ਤਾਂ ਠੀਕ।
ਹੋਰ ਯਾਰ, ਪਰ ਗੱਲ ਤੇਰੇ ਵਾਲੀ, ਘਰੇ ਕਿਹੜਾ ਜੀ ਲੱਗਦਾ, ਨਾ ਘਰੇ ਜੀ ਲੱਗਦਾ, ਨਾ ਇੱਥੇ ਆ ਕੇ ਜੀ ਲੱਗਦਾ।
ਉਦਾਂ ਹੀ ਪਾਣੀ ਉਦਾਂ ਹੀ ਪਾਣੀ ਖੜਾ ਹੈ।
ਆ ਖੜਨਾ ਗੋਰੀ ਉਹਨੂੰ ਪੁੱਛੀਏ ਹੈਂ।
ਇਹਨਾਂ ਨੂੰ ਪੁੱਛ ਹੋਰ।
ਹੁਣ ਕੀ ਕਰੀਏ ਗੋਰੀ?
ਚੱਲ ਭਾਈ ਆਪਾਂ ਉੱਧਰ ਜਾ ਕੇ ਬਾਹਾਂ ਦੇਖਦੇ ਆ, ਉਹ ਵੀ ਡੁੱਬਿਆ ਪਿਆ ਹੈਗਾ ਦੋ ਕਿੱਲੇ।
ਜਾਂ ਫਿਰ ਉੱਧਰ ਰਹਿਣਾ ਆਪਾਂ ਤਾਂ, ਚਾਰੇ ਕਿੱਲੇ ਡੁੱਬੇ ਪਏ ਨੇ।
ਚੱਲ ਆ ਜਾ ਬਾਹਰੇ ਆ ਜਾ, ਨਿਕਲੇ ਉਹ ਦੂਜਾ ਬਾਹਾਂ ਦੇਖ ਕੇ ਨਾ ਪਾ ਜਾ।
ਚੱਲ ਬਾਈ।
ਆ ਜਾ ਬਾਂਹ ਫੜ ਲੈ ਮੇਰੀ, ਤਰਸਾਂ ਦੀ ਤਰਸਣ ਦੀ ਵਾਲੀ ਹੈਗੀ ਆ, ਚੱਪਲਾਂ ਹੱਥ ਦੀ ਫੜ ਲੈਂਦੇ ਆ। ਆ ਜਾ ਆ ਜਾ।
ਜਾਂ ਗੋਰੀ,
ਠੀਕ ਹੈ ਬਾਈ, ਵਧੀਆ ਤੁਹਾਡੇ ਸਾਹਮਣੇ ਹਾਲ ਹੈਗਾ।
ਹਾਲ ਤਾਂ ਪਤਾ ਹੀ ਆਪਾਂ ਨੂੰ ਬੁਰਾ ਹੀ ਹੈ।
ਖੇਤ ਖੇਤ ਕਿਹੜਾ ਮਾਰਨਾ ਆ ਬਾਈ, ਗਾਹਾਂ ਨਾ ਜਾਇਓ, ਆਹੀ ਹਾਲ ਆ ਬਸ।
ਗਾਂ ਕਿਹੜਾ ਮਾਰਨਾ ਸੀ, ਜਮੀ ਨੂੰ ਕੋਈ ਪਾਣੀ ਪੂਣੀ ਆਹ ਹੋਇਆ।
ਤੂੰ ਐ ਮੰਨ ਲਾ ਹਲੇ ਚਾਲੀ ਕਿੱਲੇ ਡੁੱਬ ਗਏ, ਦੋ ਉਧਰ ਦੋ ਆ।
ਹਾਂ ਬਾਈ, ਬਾਹਲਾ
ਹੋਰ ਉਧਰ ਆਪਣਾ ਬਾਹਲਾ ਬੁਰਾ ਹਾਲ ਹੋਇਆ ਪਿਆ ਯਾਰ।
ਸਾਡੇ ਹਰੇਕ ਸਾਲ ਫਸਲ ਮਰਦੀ ਆ।
ਆ ਪਾਣੀ ਕਦ ਨੂੰ ਘੱਟ ਨਹੀਂ ਤੁਰਨ ਲੱਗੇਗਾ? ਆਪਾਂ ਕੁਛ ਮੋਗੇ ਮੱਗ ਜਾਣ ਲੱਗੇ ਦੇਖ ਹੀ ਨਹੀਂ ਇਹ
ਉਹ ਯਾਰ ਉਹੀ ਹਾਲ ਹੈਗਾ, ਨੀਵੇਂ ਬਾਹਾਂ 'ਚ ਪਾਣੀ
ਸਾਰਾ ਹੀ ਪਾਣੀ ਆਈ ਜਾਂਦਾ ਬਾਈ ਹਲੇ।
ਮਾਰਿਆ ਉਹਨੇ ਗੇੜਾ। ਗੇੜਾ ਮਾਰਿਆ।
ਪਾਣੀ ਮਗਰੋਂ ਬਾਹਲਾ ਆਈ ਜਾਂਦਾ ਹੈ ਨਾ,
ਬਸ ਐ ਮੰਨ ਲਾ ਯਾਰ ਚਾਰ ਕਿੱਲੇ ਡੁੱਬੇ ਬੈਠੇ ਨੇ, ਸਾਡਾ ਤਾਂ ਚਾਰ ਵੀ ਨਾਲ ਡੁੱਬ ਗਿਆ।
ਬੜਾ ਬੁਰਾ ਹਾਲ ਹੋ ਗਿਆ ਯਾਰ।
ਤੂੰ ਵਿਆਹ ਦੀ ਗੱਲ ਕਰਨੀ ਤੂੰ।
ਹਜੇ ਵੀ ਤਾਹਾਂ ਤੋਂ ਉਹਦਾ ਕਹਣਾ ਮੌਸਮ ਦੇਖ ਲੈ ਕਿਵੇਂ ਹੋਇਆ ਪਿਆ ਹੈ।
ਹਲੇ ਬਾਈ ਵਿਆਹ ਕਰਨਾ ਮੁੰਡੇ ਦਾ,
ਉਹ ਚੱਲ ਬਾਈ ਜਵਾਕ ਤਾਂ ਵਿਆਹਾਂ ਨੂੰ ਜਵਾਕ ਤਾਂ ਕਮਾ ਰੱਖਦੇ ਫਸਲ ਪੈਸੇ, ਕੋਈ ਗੱਲ ਨੀ, ਜਵਾਕ ਹੁਣ ਚੱਲਾ ਛੋਟਾ ਕਰ ਤੂੰ, ਉਹ ਤਾਂ ਹੋ ਜੂਗਾ, ਕੋਈ ਗੱਲ ਨੀ, ਜਵਾਕ ਇਕੱਠ ਘੱਟ ਕਰ ਲਾਂਗੇ, ਹੋਰ ਕੀ ਹੋਈ ਫਿਰ ਹੈ।
ਹੂੰ, ਵਿਆਹ ਦਾ ਰਲ ਮਿਲ ਕੇ ਹੋ ਜਾਊਗਾ, ਚੱਲ ਉਹਦਾ ਕੋਈ ਉਹ ਨਹੀਂ। ਹਾਂ, ਸਾਰਾ ਉਹਨਾਂ ਆਪਾਂ ਦੇਖਣੀ ਪੈਂਦਾ ਹੁਣ, ਤੁਹਾਨੂੰ ਪਤਾ ਹੀ ਹੈ।
ਹਾਂ ਹਾਂ ਯਾਰ ਪਾਣੀ ਆਉਂਦੀ ਬਾਹਲਾ ਯਾਰ, ਪਾਣੀ ਬਈ ਅਮਨ ਆਉਂਦੀ
ਹੈਂ, ਇਹਦਾ ਆਪ ਹੀ ਦੇਖੋ ਇੱਕ ਦੂਜੇ ਦੇ ਰਲ ਮਿਲ ਕੇ ਤਾਂ ਕਹਿੰਦਾ ਜਿਹਦਾ ਕੋਈ ਵਾਹਣ ਮੂੰਹ ਚ ਕੋਈ ਪਾਣੀ ਨਿਕਲਦਾ ਉਹ ਕੱਢ ਲਓ ਭਾਈ, ਹੋਰ ਕੀ ਹੈ। ਐਂ ਵੀ ਚੱਲ ਜੇ ਕਿਸੇ ਡੁੱਬਣ ਚੋਂ ਬਚ ਜੇ ਨਾ।
ਬਈ ਬਸ ਬਈ ਇੰਨਾ ਕੁ ਹੋ ਸਕਦਾ ਵੀ ਜਿਹੜਾ ਉੱਚਾ ਵਾਹਣ ਪਿਆ ਉਹਦੀ ਮਾੜੀ ਵੱਟ ਰੋਕ ਲਓ ਹਨਾ। ਹਾਂ ਠੀਕ ਆ, ਹੁਣ ਆਪਾਂ ਨੂੰ ਸਰਕਾਰ ਤੋਂ ਕੋਈ ਆਸ ਹੈ ਨਹੀਂ, ਸਰਕਾਰ ਦਾ ਤਾਂ ਆਪ ਹੀ ਭੂਪਣਾ ਫੁੱਲਿਆ ਪਿਆ ਹੈਗਾ।
ਹਾਂ, ਵੀ ਉਹੀ ਗੱਲ ਹੈ ਵੀ ਉਹ ਤਾਂ ਹੈ ਸਹੀ ਨਹੀਂ ਕੋਈ।
ਇਹ ਤੇ ਇੰਨੇ ਪਾਣੀ ਤਾਂ ਕੋਈ ਬੱਟ ਵੀ ਨਹੀਂ ਰੁਕਦੀ।
ਸਹੀ ਗੱਲ ਹੈ,
ਚਲੋ ਬਾਈ ਆਪਾਂ ਕਿਸੇ ਪਾ ਮਾੜਾ ਮਾਰੋ ਮੋਗਾ ਦੇਖ ਲੈਂਦੇ ਆਪਾਂ।
ਸਹੀ ਗੱਲ ਹੈ, ਇਹ ਵੀ ਗੱਲ ਹੈਗੀ ਹੈ। ਆਪਾਂ
ਚੱਲ ਬਾਈ।
ਹਾਂ ਆ ਜਾਓ ਬਾਈ, ਆ ਜਾਓ।
ਦੇਖ ਲਓ, ਮੈਨੂੰ ਲੱਗਦਾ ਵੀ ਪਾਣੀ ਜਿਵੇਂ ਘੱਟ ਲੱਗਦਾ ਹੁੰਦਾ।
ਹਾਂ ਆ ਜਾਓ ਬਾਈ, ਆ ਜਾਓ, ਆ ਜਾਓ।
ਹੋਰ ਹੁਣ ਇਹਦਾ ਆਪਾਂ ਨੂੰ ਖੇਚਲਾ ਕਰਨੀ ਪਊ।
ਹੋਰ।
ਹਾਂ ਹਾਂ ਜੰਟੇ, ਤੂੰ ਦੇਖ ਕੇ ਤਾਂ ਗਿਆ, ਤੈਨੂੰ ਪਤਾ ਤਾਂ ਹੈਗਾ। ਤੂੰ ਕਿਹੜਾ ਆਪਣੇ ਖੇਤ ਕਦੇ ਆਇਆ ਨਹੀਂ। ਤੂੰ ਐਂ ਦੇਖ, ਪਹਿਲਾਂ ਤਾਂ ਆਪਣੇ ਕੰਨੀ ਪਾਟੜੀ ਦੇਖ, ਨਾਲੇ ਦੂਜੇ ਪਾਸੇ ਨਾਲੇ ਵਾਲੀ ਪਾਟੜੀ ਦੇਖ।
ਹਾਂ, ਇਹ ਤਾਂ ਇੰਨਾ ਸ਼ੁਕਰ ਨਾ ਬੇਲ ਬੂਲ ਜੀ ਸਾਫ਼ ਕਰੀ ਹੋਈ ਸੀ। ਆ ਜਦੋਂ ਹੜ੍ਹ ਵਾਲਾ ਪਾਣੀ ਆਇਆਗਾ ਉਦੋਂ ਲੰਘ ਗਿਆ ਪਾਣੀ ਵਧੀਆ, ਨਿਕਾਸ ਵਧੀਆ ਸੀ ਪਾਣੀ ਦਾ ਗਾਹਾਂ, ਮਤਲਬ ਤਾਂ ਬਚਤ ਰਹਿ ਗਈ। ਇਹ ਤਾਂ ਪੱਤਣ ਤੇ ਚੱਲਿਆ, ਕਰੇਲਾ ਪਈਆਂ ਪਈਆਂ ਨੇ, ਬੁਰਾ ਹਾਲ ਹੋਇਆ ਪਿਆ। ਇੱਥੇ ਕਿਹੜਾ ਗੇੜਾ ਵੱਜਦਾ ਸੀਗਾ? ਇਹ ਤਾਂ ਅੱਜ ਮਾੜਾ ਮਾੜਾ ਪਾਣੀ ਉਤਰਿਆਗਾ, ਫੇਰ ਕਿਤੇ ਗੇੜਾ ਮਾਰਨ ਆਏਂਗੇ। ਅਰਜੀ ਯਾਰ ਦਸ ਵਾਰੀ ਅਰਜੀ ਦੇ ਆਇਆ ਮੈਂ, ਬਹਿ ਕੇ ਮੁੜਿਆ ਆਉਣੇ ਆ, ਉੱਥੇ ਕੋਈ ਗੌਲ ਦਾ ਹੈ ਨਹੀਂਗਾ ਨਾ। ਜੰਗਲਾਤ ਮਹਿਕਮੇ ਵਾਲੇ ਗੇੜਾ ਗੂੜਾ ਮਾਰਦੇ ਨੇ ਵੀ ਭਈ ਅਸੀਂ ਨਾਲ ਲੱਗ ਜਾਂਗੇ, ਸਾਡੇ ਬਾਣ ਚੋਂ ਮਿੱਟੀ ਚੱਕ ਕੇ ਲਾ ਦਿਓ। ਕੱਲੇ ਆਪਣੇ ਨਹੀਂ ਵੀ ਆਪਣਾ ਬਾਣ ਲੱਗਦਾ ਨਾਲੇ ਨਾਲ, ਇਹ ਸਾਰੇ ਨਾਲੇ ਦੇ ਆਲੇ ਦੁਆਲੇ ਪਟੜੀਆਂ ਚਾਹੀਦੀਆਂ ਨੇ, ਉੱਚੀਆਂ ਕਰਨੀਆਂ ਚਾਹੀਦੀਆਂ ਨੇ। ਹਾਂ ਹਾਂ ਬਈ, ਮੈਂ ਸਾਰੀ ਗੱਲ ਕਰੀ ਸੀ। ਦੇਖ, ਕਸੂਰ ਆਪਣੇ ਲੋਕਾਂ ਦਾ ਵੀ ਆ ਬਈ, ਵੱਢਣੋਂ ਨਹੀਂ ਹਟਦੇ ਪਟੜੀਆਂ ਨੂੰ। ਹਾਂ ਹਾਂ, ਮੈਂ ਕਹੀ ਸੀ ਇਹ ਗੱਲ, ਮੈਂ ਵੀ ਤੁਸੀਂ ਆਪਦੀ ਮਿਣਤੀ ਕਰਾਓ, ਮਿਣਤੀ ਕਰਾ ਕੇ ਜਿੰਨੀ ਤੁਹਾਡੀ ਪਟੜੀ ਬਣਦੀ ਹੈਗੀ। ਹਾਂ, ਮੈਂ ਜੰਗਲਾਤ ਮਹਿਕਮੇ ਨੂੰ ਕਹੀ ਇਹ ਗੱਲ ਵੀ ਤੁਸੀਂ ਮਿਣਤੀ ਕਰਾ ਕੇ ਭਾਈ ਆਪਦੀ ਜਿੰਨੀ ਕੁ ਬਣਦੀ ਆ ਤੁਹਾਡੀ ਪਟੜੀ ਮਿੱਟੀ ਲਾਓ, ਨਾਲ ਲੱਗਾਂਗੇ ਅਸੀਂ। ਹੋਰ ਦੱਸ ਬਈ, ਗੌਰ ਨਹੀਂ ਕਰਦੀ ਇਹ ਚੀਜ਼ਾਂ ਵੱਲ, ਨਹੀਂ ਗੌਰ ਕਰਦੀ ਸਰਕਾਰ। ਹਾਂ ਠੀਕ ਹੈ, ਹਾਂ ਹਾਂ, ਮਾਰ ਜੀ ਗੇੜਾ, ਕੋਈ ਨਾ, ਨਾਲ ਤੂੰ ਦੇਖ ਜੀ। ਠੀਕ ਆ, ਓਕੇ।
ਏ ਆ ਜਾਓ ਭਾਈ, ਦੱਸੋ ਕੋਈ ਹਾਲ ਚਾਲ ਖੇਤ ਦਾ ਕਿਵੇਂ ਹੈ?
ਓ ਬਾਬਾ,
ਕਿਵੇਂ ਖੇਤ ਦੀ ਦਾ ਵਾਤਾਵਰਨ?
ਕੀ ਕਹਿੰਦਾ ਰੇਡੂਆ ਤੇਰਾ?
ਰੇੜੂਆ ਦਾ ਹਜੇ ਹੋਰ ਮੀਂਹ ਦੱਸੀ ਜਾਂਦਾ ਹੈ। ਖੇਤੋਂ ਆਇਆ?
ਹਾਂ, ਖੇਤ ਆਇਆ ਸੀ ਬਾਬਾ ਗੇੜਾ ਮਾਰ ਕੇ, ਮੈਂ ਦੇਖਦੇ ਪਾਣੀ ਪੂਣੀ।
ਕਿਵੇਂ ਨਾਲ?
ਨਾਲ ਉੱਤਰ ਗਿਆ ਪਹਿਲਾਂ ਨਾਲੋਂ ਪਾਣੀ।
ਤੇਰੇ ਪਾਣੀ ਮੁੜ ਗਿਆ?
ਹਾਂ, ਮੁੜ ਗਿਆ ਹੁਣ ਤਾਂ।
ਉਹ ਨਾਲੇ ਕਹਿੰਦੇ ਪੁਲ ਜਾ ਹੱਲ ਗਿਆ।
ਹੁਣ ਕੀ ਕਰੇ, ਹੁਣ ਤੈਨੂੰ ਪਤਾ ਤਾਂ ਹੈਗਾ ਦੋ ਨਾਲਿਆਂ ਦਾ ਪਾਣੀ ਇਕੱਠਾ ਹੋ ਜਾਂਦਾ ਉੱਥੇ ਆ ਕੇ। ਹੁਣ ਕੀ ਕਰੂਗਾ, ਤੈਨੂੰ ਪਤਾ ਫਿਰ ਸਰਕਾਰਾਂ ਦਾ ਮਾਲਕ ਇਹੋ ਜਿਹਾ ਲਾਉਂਦੀਆਂ ਨੇ।
ਕਹਿੰਦੇ ਅੱਗੇ ਆ ਮੈਂ ਕਰੀ ਦੀ ਗੱਲ ਕਿਸੇ ਦਵੇ, ਕਹਿੰਦਾ ਅੱਗੇ ਤਾਂ ਗੱਡੀਆਂ ਖਾਤਰ ਹੁੰਦਾ ਹੈ।
ਹਾਂ
ਇਹ ਅੱਗੇ ਤੇ ਮੈਂ ਚੜ ਗਈਆਂ, ਇਹ ਮੈਂ ਦੇ ਪੈਰਾਂ ਨਾਲ ਹੱਲ ਗਿਆ ਅੱਗੇ, ਐਂ ਤਾਂ ਨਹੀਂ ਹੱਲ ਸਕਦਾ।
ਹਾਂ, ਅੱਛਾ, ਕਰ ਲਓ ਗੱਲ।
ਤਾਂ ਹੁਣ ਗਿਰੀ ਤਾਂ ਬਚ ਰਹੂ।
ਹਾਂ, ਜੀਰੀ ਦੀ ਬਚਤ ਆ, ਪਾਣੀ ਉੱਪਰ ਨਾਲੇ 'ਚ ਲੱਗ ਗਿਆ ਨਾ, ਹੁਣ ਨਿਕਲਣ ਨਾਲ ਉਤਰ ਗਿਆ।
ਚਲ ਇੱਥੇ ਦਾ ਮਰ ਇੱਥੇ ਦਾ ਮਰ ਗਈ, ਆਪਣਾ ਸ- ਸਕੂਲ ਵਾਲੇ ਗਰਾਊਂਡ 'ਚ ਮਰ ਗਈ।
ਹਾਂ, ਨੁਕਸਾਨ, ਹਾਂ, ਨੀਵੇਂ ਥਾਵਾਂ 'ਚ ਨੁਕਸਾਨ ਹੋ ਗਿਆ, ਫਸਲਾਂ ਦਾ ਵੀ ਖਾਸਾ ਨੁਕਸਾਨ ਹੋ ਗਿਆ।
ਜੇ ਹੋਰ ਕੁੰਨਰੀ ਮਰੀ ਪਈ ਹੈ ਖਾਸੀ।
ਹਾਂ, ਆਪਣੇ ਤਾਂ ਚੱਲ ਬਾਹਣ ਉੱਚੇ ਸੀਗੇ, ਨਾਲੇ ਨੂਲੇ 'ਚ ਨਿਕਲ ਜਾਂਦਾ ਚੱਲ ਪਾਣੀ।
ਹੋਰ ਜਿਹੜੀ ਜਿਹੜੀ ਔਖਾ ਬਹੁਤ ਹੈ ਭਾਈ,
ਆ ਬਾਬਾ ਪਟੜੀਆਂ ਪੁੱਟੜੀਆਂ ਦਾ ਬਾਹਲਾ ਔਖਾ ਹੋਇਆ ਪਿਆ।
ਉਹ ਲੋਕ ਵੱਢੀ ਜਾਂਦੇ ਨੇ।
ਹੋਰ ਆਪਣੇ ਵਾਲੀ ਸਾਈਡ 'ਤੇ ਹੁਣ ਪਟੜੀ ਹੁੰਦੀ ਲੈ ਪਾਣੀ ਨਹੀਂ ਆਪਣੇ ਵਾਲੇ ਬਾਣ 'ਚ ਪੈਂਦਾ ਸੀਗਾ।
ਉਹਦਾ ਕਹਿੰਦੇ ਵਿੱਚ ਦਰਖਤ ਵੀ ਲਾ ਲੈਂਦੇ ਨੇ ਦਰਿਆਵਾਂ 'ਚ, ਅੱਗੇ ਸਾਡੀ ਮੇਰ ਹੈ।
ਹਾਂ,
ਬਾਬੇ ਉੱਥੇ ਨਾ ਸਰਕਾਰ ਐ ਕਰੇ, ਜਿੱਥੇ ਸਰਕਾਰ ਦਾ ਵਾਹਨ ਬਣਦਾ ਹੈਗਾ, ਉਹ ਸਰਕਾਰ ਕੱਢ ਕੇ ਆਦੀ ਪਾਣੀ ਮਿੱਟੀ ਕਰਕੇ ਪਾਣੀ ਉੱਚੇ ਕਰਦੇ।
ਹੂੰ ਹੂੰ।
ਆਹ ਪਾਣੀ ਹਰੇਕ ਸਾਲ ਆਉਂਦਾ। ਜਾਂ ਸਰਕਾਰ ਨੂੰ ਨੂੰ ਇਹ ਕਹੀ ਵੀ ਜਿਹੜੀ ਸਰਕਾਰ ਹੈਗੀ, ਉਹ ਰੇਤਾ ਤਾਂ ਸਰਕਾਰ ਆਪ ਵੇਚਦੇ ਘੱਗਰ ਚੋਂ, ਦਰਿਆ ਚੋਂ, ਉਹ ਲੋਕ ਮਰਦੇ ਲੋਕ ਨੇ।
ਹਾਂ ਤਾਂ ਐ ਤਾਂ ਬੀਮਾ ਵੀ ਹੋ ਸਕਦਾ ਹੈ, ਬੀਮਾ ਕਰ ਦੇਣ ਫਸਲ ਦਾ।
ਸਰਕਾਰ ਇਹ ਕਹੇ ਜਾ ਉਹ ਲੋਕ ਸਰਕਾਰ ਪਿੰਡਾਂ ਨੂੰ ਕਹੇ ਵੀ ਤੁਸੀਂ
ਸਰਕਾਰ ਆਪਣੀ ਸੁਣਦੀ ਕਿੱਥੇ ਆ ਬਾਬਾ ਸਰਕਾਰ?
ਆ ਸਰਕਾਰ ਦਾ ਪਤਾ ਕੀ ਕਰੇ, ਸਰਕਾਰ ਕਹੇ ਵੀ ਤੁਸੀਂ ਰੇਤਾ ਵੇਚ ਦਿਓ, ਤੁਸੀਂ ਪਾਣੀ ਉੱਚੀ ਕਰ।
ਜਦੋਂ ਆਪਦੀ ਆਪ ਗੱਡੀ ਲੈਂਦੇ ਨੇ, ਉਹਦਾ ਬੀਮਾ ਹੁੰਦਾ, ਜੇ ਜੰਮੀ ਫੁੱਟ ਗਏ ਸਾਰੀ ਦੁਬਾਰੇ ਨਵੀਂ ਮਿਲ ਜਾਂਦੀ ਹੈ।
ਹੁਣ ਤੂੰ ਇੱਕ ਚੀਜ਼ ਦੇਖਾ, ਸਰਕਾਰ ਦੁਬਾਰਾ ਦੁਬਾਰਾ ਲੋਕਾਂ ਨੂੰ ਮਾਰਦੀ ਆ।
ਹੂੰ।
ਪਹਿਲਾਂ ਸਾਡੇ ਦਸ ਦਸ ਸਕੁਅਰ ਫੁੱਟ ਪਾਣੀ ਡੈਮ ਤੋਂ ਤੇ ਸਾਡਾ ਸਵਾ ਦੋ ਲੱਖ ਇਕੱਠਾ ਵੀ ਪਾਣੀ ਹੌਲੀ ਹੌਲੀ ਛੱਡ ਦੋ ਮਾੜਾ ਮਾੜਾ।
ਉਹ ਜਿੱਦੇ ਜਦੋਂ ਐ ਪਤਾ ਲੱਗ ਜਾਂਦਾ ਵੀ ਮੀਂਹ ਦੀ ਰੁੱਤ ਆ ਗਈ, ਜੇ ਇੱਕ ਢੱਕਣ ਉਹਦੀ ਖੋਲ ਦਿਆ ਕਰਨ ਹੈ, ਹਾਂ ਵੱਧ ਹੋ ਵੀ ਨਾ।
ਹਾਂ, ਇਹ ਖੋਲ ਦੋ। ਹਾਂ, ਪਹਿਲਾਂ ਪਹਿਲਾਂ ਸੂਏ ਵਾਲੇ ਬੰਦ ਰੱਖਦੇ ਨੇ, ਜਦੋਂ ਪਾਣੀ ਚੱਲ ਪਿਆ ਛੱਡ ਦੋ।
ਮਾਰਦੇ ਨੇ, ਦਾਣੇ ਦੀ ਲੋੜ ਨਹੀਂ ਰਹੀ, ਦਾਣੇ ਆ ਹੋਣ ਲੱਗ ਗਿਆ ਸਾਰੇ ਯੂਪੀ ਜਾਪੀ ਚ।
ਬਾਬਾ ਪਤਾ ਗੱਲ ਪਤਾ ਬਾਬਾ ਗੱਲ ਕੀ ਆ, ਸਕਦਾ ਵੋਟ ਰਾਜ ਆ, ਸਰਕਾਰ ਤਾਂ ਨਹੀਂ ਬੋਲਦੀ।
ਹੂੰ।
ਸਰਕਾਰ ਹਰ ਚੀਜ਼ ਦੀ ਮਿਹਨਤੀ ਕਰੇ, ਭੜੀਆਂ ਕਰੇ ਉੱਚੀਆਂ ਆਪਦੀਆਂ। ਹੁਣ ਆਹ ਦੇਖਾ ਮੰਤਰੀ ਸਾਹਿਬ ਉੱਤੋਂ ਦੀ ਆ ਕੇ ਸਿੱਟ ਗਈ ਲਫਾਫੇ, ਕਦੇ ਐ ਰਾਸ਼ਨ ਲੋਕਾਂ ਦੇ ਘਰੇ ਜਾਂਦਾ ਰਾਸ਼ਨ ਕਦੇ।
ਕੋਈ ਆਪਣੇ ਲੋ ਬਾਲਟੀ ਚ ਪਾ ਕੇ ਨਹੀਂ ਲਮਕਾਏ ਗਏ,
ਓਏ ਓਏ ਉਹ ਤੋਂ ਤਾਂ ਜਨਾਨੀ ਨਹੀਂ ਲੋਟ ਆਉਂਦੀ ਯਾਰ, ਉਹਦਾ ਜਨਾਨੀ ਨੂੰ ਲਈ ਫਿਰੀ ਜਾਂਦਾ ਸਾਰਾ।
ਬਾਲਟੀ ਚ ਪਾ ਕੇ ਤੁਸੀਂ ਐ ਲਮਕਾ ਦਿਓ, ਅਗਲਾ ਕੱਢ ਲੇ।
ਆਪਣੇ ਲਈ ਕਿੱਥੇ ਟਾਈਮ ਆ ਯਾਰ ਉਹਦੇ ਕੋਲੇ।
ਕਹਿੰਦੇ ਐ ਛੱਡ ਤੇ ਉਹ ਪਾਣੀ ਚ ਯਾਰ ਗਏ।
ਤੁਸੀਂ ਬਾਬਾ ਐਂ ਦੇਖੋ, ਕੋਈ ਸਰਵੇ ਕਰਿਆ ਉਹਨੇ? ਕਿੰਨੇ ਥਾਵੇਂ ਨੁਕਸਾਨ ਹੋਇਆ ਹੜ੍ਹ ਦੇ ਪਾਣੀ ਨਾਲ, ਕੋਈ ਸਰਵੇ ਕਰਿਆ ਉਹਨੇ?
ਉਹ ਬਾ ਉਹ ਬਾਹਰ ਗਿਆ ਹੋਇਆ ਜੀ ਵਿਚਾਰਾ,
ਬਾਬਾ ਤੂੰ ਐ ਦੇਖ ਲੈ, ਜਿਹੜੇ ਦਰਿਆਈ ਇਲਾਕੇ ਲੋਕ ਨੇ ਦੋ ਹਜ਼ਾਰ ਤੇਈ ਚ ਮਰ ਗਏ, ਪੱਚੀ ਚ ਫੇਰ ਮਰ ਗਏ, ਕਿੱਥੋਂ ਉੱਠਣਗੇ ਲੋਕ ਉਹ?
ਕੀ ਉੱਠਿਆ ਜਾਊ।
ਲੋਕਾਂ ਦੇ ਘਾਟੇ ਕੋਠੇ ਪਏ ਆ ਵਿਚਾਰੇ ਲੋਕਾਂ ਦੀਆਂ।
ਦੋ ਸਾਲ ਫਸਲ ਨਹੀਂ ਹੁੰਦੀ ਉੱਥੇ।
ਮੈਂ ਬਾਬਾ ਉਹ ਦੇਖਿਆ, ਉਹ ਮੈਂ ਸੰਗਲ ਨਹੀਂ ਖੋਲੇ ਗਏ, ਮੈਂ ਸਹੀ ਮਗੇ ਕੋਲੀ ਦੀ।
ਉਹ ਇਹਦੇ ਨਾਲ ਤਾਂ ਚੰਗਾ ਪੈਸੇ ਕੱਟ ਲਿਆ ਕਰਨ ਫਸਲ ਚੋਂ, ਉਹਨਾਂ ਚੱਜ ਨਾਲ ਜੂੜ ਵੜ ਦੇਣਾ, ਪੱਕੇ ਕਰ ਦੇਣਾ ਉਹਨਾਂ ਦੇ ਕਿਨਾਰੇ ਹੈ।
ਹਾਂ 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 ਵੀ ਭਾਈ ਅਸੀਂ ਕਰ ਰਹੇ ਹਾਂ।
ਹਾਂ,
ਬਾਕੀ ਬਾਬਾ ਪਤਾ ਗੱਲ ਕੀ ਹੈ, ਸਰਕਾਰ ਨਾ ਅਸਲ ਜਿਹੜੀ ਸੈਂਟਰ ਸਰਕਾਰ ਆ, ਉਹ ਮਾਰਨ ਨੂੰ ਫਿਰਦਾ ਪਾਕਿਸਤਾਨ ਨੂੰ।
ਅੱਛਾ,
ਪਾਕਿਸਤਾਨ ਪਾਕਿਸਤਾਨ ਜਿਹੜਾ ਹੁਣ ਗਰੀਬ ਹੈਗਾ, ਪਾਣੀ ਛੱਡ ਦਿੰਦੇ ਨੇ ਪਾਕਿਸਤਾਨ ਕੇ।
ਪਹਿਲਾਂ ਪਹਿਲਾਂ ਪਾਣੀ ਰੋਕ ਲਿਆ ਸੀ ਕਹਿੰਦੇ ਪੀਣ ਵਾਲਾ।
ਹਾਂ, ਰੋਕ ਲੈ ਕਹਿੰਦੇ ਕਿ ਆ ਪਾਣੀ ਦਿੰਦੇ ਨੇ ਕਿ ਹੁਣ ਊਂ ਛੱਡਤਾ ਫਲੱਡ।
ਹੂੰ।
ਹੁਣ ਪਾਕਿਸਤਾਨ ਨੂੰ ਮੋੜ ਮੋੜ ਪਾਕਿਸਤਾਨ ਨੂੰ ਮਾਰ ਰਹੇ ਨੇ ਉਹ। ਉਹ ਪਾਕਿਸਤਾਨ ਜਿਹੜਾ ਉਹ ਗਰੀਬ ਆ ਪਹਿਲਾਂ ਤੱਕ।
ਅੱਗੇ
ਚੱਲ ਚੰਗਾ ਬਾਬਾ, ਫਿਰ ਮੈਂ ਤਾਂ ਚੱਲਿਆ, ਸਵੇਰ ਦਾ ਗਿਆ ਹੋਇਆ ਖੇਤ, ਚਾਹ ਪਾਣੀ ਪੀ ਲਾ।
ਉਹ ਬਹਿ ਜਾ ਬਹਿ ਜਾ, ਕੋਈ
ਨਾ ਬਾਬਾ, ਚਾਹ ਪਾਣੀ ਪੀ ਕੇ ਆਉਣਾ ਕੋਈ ਨਾ, ਤਾਸ਼ ਤੂਸ ਖੇਡਦਾ ਫਿਰ ਆ ਗਿਆ।
ਕੋਈ ਗੱਲ ਤਾਂ ਸੁਣ ਲਿਆ ਕਰੋ। ਪਹਿਲਾਂ ਖਾਲ ਹੁੰਦੇ ਸੀ, ਖਾਲਾਂ ਦੇ ਲਵੇ ਡੰਡੀਆਂ ਹੁੰਦੀਆਂ ਸੀਆਂ ਤੁਰਨ ਫਿਰਨ ਨੂੰ, ਤੇ ਪਾਣੀ ਰੁਕ ਜਾਂਦਾ ਸੀਗਾ।
ਅੱਛਾ ਬਾ ਅੱਛਾ ਜੀ।
ਹੁਣ ਆ ਪੰਗਾ ਦੱਬੀਆਂ ਗਈਆਂ ਭੜੋਲੀਆਂ, ਉਹ ਖਾਲ ਹੀ ਖਤਮ ਹੋ ਗਏ, ਢਹਿ ਗਏ।
ਹੁਣ ਤਾਂ ਬਾਬਾ ਬੱਟ ਤੇ ਕੁੱਤਾ ਵੀ ਤੁਰਦਾ।
ਮੈਂ ਕਿਹਾ ਡੰਡ ਛੱਡੀ ਨਹੀਂ, ਭੋਰਾ ਵੀ ਨਹੀਂ ਛੱਡਿਆ, ਸਾਰਾ ਵਿੱਚ ਲਾ ਲਿਆ।
ਬਾਕੀ ਬਾਬਾ
ਕਹਿ ਦਿੰਦੇ ਨੇ ਕਣਕ ਸੱਤਰ ਮਣ ਦੀ ਹੋ ਗਈ, ਉਹ ਥਾਂ ਦੱਸਦੇ ਨਹੀਂ ਵੀ ਵੱਧ ਵਿੱਚ ਲਾ ਲਿਆ।
ਬਾਬਾ ਕਸੂਰ ਸਾਡੇ ਲਈ ਵੀ ਹੈਗਾ।
ਲੈ ਉਹਦਾ ਹੈਗਾ ਹੀ ਹੈ।
ਅੱਗੇ ਬਾਬਾ ਪਾਣੀ ਕਰਕੇ ਖੜੇ ਖਾਲਾਂ ਜੀ, ਹੁਣ ਪਾਣੀ ਘਿਰਦਾ ਨਹੀਂਗਾ। ਬਾਕੀ ਦੇ ਬਾਬਾ ਤੁਸੀਂ ਸਿਆਣੇ ਹੋ, ਸਾਡੇ ਤੋਂ ਵੱਡੇ ਹੋਗੇ।
ਪੜੀਆਂ ਪਾਈਆਂ ਹੁੰਦੀਆਂ ਅੱਗੇ
ਹਾਂ ਬਾਬਾ, ਹਰੇਕ ਸੂਏ ਨਾਲ ਦਰਖਤ ਦਾ ਕੰਮ ਤੋਂ ਛੱਡਿਆ ਹੁੰਦੇ, ਦਰਖਤ ਲਾਏ ਹੁੰਦੇ ਨੇ, ਦਰਖਤ ਵੀ ਅਸੀਂ ਪੱਟ ਕੇ ਖਾ ਗਏ।
ਪੜੀਆਂ ਨਾਲ
ਐ ਹੁਣ ਐ ਜਾ ਕੇ ਜਿਹੜੀ ਜੜ ਤੇ ਲਾਉਣਾ ਸੂਏ ਦੇ ਐ।
ਪੜੀ ਮਾ ਜਮਾ ਹਾਰ ਟੇਢੇ ਕਰਕੇ ਰੱਖਦੇ ਆ ਐ, ਉਹ ਬੱਟ ਹੋਣ ਖਾਤਰ।
ਹਾਂ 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 ਹਾਂ। ਹੁਣ ਹੁਣ ਕਹਿੰਦੀ ਸੂਏ ਦੀ ਪਾਲਟੀ ਰਹਿ ਗਈ ਬਾਬਾ, ਉਹ ਸੂਆ ਟੁੱਟ ਗਿਆ ਜੀ, ਲਿਆਓ ਬੋਰੀਆਂ ਧਰ ਕੇ, ਸਾਡਾ ਨੁਕਸਾਨ ਹੋ ਗਿਆ ਜੀ।
ਹੂੰ ਨਾ ਜੀ, ਦੁਨੀਆ ਦਾ ਪਛਤਾਊਗੀ, ਸਾਰਾ ਕੁਝ ਖਰਾਬ ਕਰੀ ਜਾਂਦੇ ਨੇ ਲੋਕ, ਬੰਦੀ ਕਰਦੇ ਨੇ ਇਹ, ਕੋਈ ਦਰਖਤ ਨਹੀਂ ਰਹਿਣ ਦਿੰਦੇ, ਆਪ ਹੀ ਅੱਗ ਲਾ ਕੇ ਆਪਦਾ ਦਰਖਤ ਆਪ ਹੀ ਮਚਾ ਦਿੰਦੇ ਨੇ।
ਬਾਕੀ ਬਾਬਾ ਤੂੰ ਇੱਕ ਗੱਲ ਸਿਆਣੀ ਗੱਲ ਮੰਨਣੀ ਪਊ ਤੈਨੂੰ ਬਾਬਾ, ਸਰਕਾਰ ਹੱਥ ਸਭ ਕੁਝ ਹੈਗਾ, ਸਰਕਾਰ ਸਭ ਕੁਝ ਕਰ ਸਕਦੀ ਹੈ ਚਾਹੇ ਸਰਕਾਰ।
ਤੂੰ ਮੇਰੇ ਖੇਤ ਜਾ ਕੇ ਦੇਖੀ ਕਿੰਨੇ ਦਰਖਤ ਲਾਏ ਹੋਏ ਨੇ,
ਹੈਗਾ ਬਾਬਾ, ਦੇਖਿਆ ਰੋਜ਼ ਲੰਘਦਾ ਮੈਂ ਦੇਖਦਾ।
ਫੇਰ ਕਿਉਂ ਨਹੀਂ ਉੱਥੇ ਸ਼ਾਂਤੀ ਆਉਂਦੀ ਬੰਦੇ ਨੂੰ?
ਹਾਂ ਹਾਂ।
ਦਰਖਤ ਹਰੇਕ ਨੂੰ ਲਾਉਣੇ ਚਾਹੀਦੇ ਨੇ। ਮੜੀਆਂ 'ਚ ਵੀ ਲਾ ਤੇ ਲਾਏ ਨੇ ਅਸੀਂ, ਮੰਡੀਆਂ 'ਚ ਵੀ ਲਾਏ ਹੋਏ ਨੇ ਸਾਡੇ ਤਰਵੈਣੀਆਂ। ਉਹ ਜਦੋਂ ਪਰਾਲੀ ਦਾ ਧੂੰਆਂ ਹੁੰਦਾ ਉਦੋਂ ਕਹਿਣਗੇ ਪੰਜਾਬ ਦਾ ਧੂੰਆਂ ਆਉਂਦਾ ਹੈ।
ਦਿੱਲੀ ਵਗ ਗਿਆ।
ਹਾਂ, ਸਾਨੂੰ ਉਹਦੇ ਨਾਲ ਦੀ ਗਿਆ ਨੈਟ ਨਾਲ ਆ, ਹੁਣ ਪਾਣੀ ਦੀਂਦਾ ਹੀ ਨਹੀਂ ਹੈ।
ਹਾਂ ਹਾਂ ਹਾਂ। ਹਾਂ ਜੀ ਨਹੀਂ ਬਾਬਾ।
ਹਾਂ
ਬਾਬਾ ਇਹ ਮੰਨ ਲਾ ਵੀ ਮੇਰੀ ਉਮਰ ਚਾਲੀ ਸਾਲ ਦੀ ਹੋ ਗਈ ਬਾਬਾ, ਚਾਲੀ ਬਾਬਾ ਪੰਜਾਬ ਨੇ ਬਹੁਤ ਮਾਰਾਂ ਝੱਲੀਆਂ ਨੇ।
ਹੂੰ
ਪੰਜਾਬ ਪੰਜਾਬ ਨੂੰ ਪਾਣੀ ਵੀ ਮਾਰਦਾ ਜਦੋਂ ਅੱਗੇ ਮਾਰਦਾ ਹੈਗਾ।
ਹੂੰ ਇਹਦਾ ਥੋੜੇ ਇੱਕ ਸਾਲ ਸਾਡੇ ਕੀ ਬਾਪ ਤੇਈ ਚ ਆਇਆ ਸੀਗਾ, ਚੌਵੀ ਚ ਨਹੀਂ ਆਇਆ, ਆ ਫਿਰ ਪੱਚੀ ਚ ਫੇਰ ਆ ਗਿਆ।
ਹਾਂ ਹੈ ਫਿਰ। ਹਾਂ ਹਾਂ। ਜਾ ਕੇ ਮੂਹਰੇ ਫਿਰ ਮੂਹਰੇ ਮੂਹਰੇ ਬਾਬਾ ਹਜੇ ਮੌਸਮ ਫੇਰ ਖਰਾਬ ਆ, ਉਹ ਦੱਸੀ ਜਾਂਦੇ ਨੇ ਕਿ ਤਾਂ ਡੈਮ ਭਰੇ ਪਏ ਨੇ, ਦੋ ਦਿਨ ਤੋਂ ਟੁੱਟ ਕੇ ਬੰਨ ਉਹਨਾਂ ਦੇ ਨੱਕੇ।
ਪਹਿਲਾਂ ਦਸ ਚ ਆਇਆ ਸੀ ਬੜਾ। ਹੁਣ ਤਾਂ ਹੁਣ ਤਾਂ ਕੋਈ ਫਸਲ ਦਾ ਟਾਈਮ ਵੀ ਨਹੀਂ ਰਿਹਾ। ਹੁਣ ਤਾਂ
ਉੱਥੇ ਸਾਡੀ ਡੁੱਬੀ ਪਈ ਬਾਬਾ, ਹੁਣ ਸਾਨੂੰ ਕਹਾ ਕਣਕ ਬੀਜਣੀ ਬੋਝ।
ਆ ਮੈਂ ਰੋਜ਼ਾਨਾ ਖਬਰਾਂ ਸੁਣਦਾ, ਕਦੇ ਸੈਂਟਰ ਵਾਲਿਆਂ ਨੇ ਐ ਨਹੀਂ ਕਿਹਾ ਵੀ ਪਾਣੀ ਨੁਕਸਾਨ ਹੋ ਗਿਆ ਪੰਜਾਬ ਦਾ।
ਹਾਂ। ਵੀ ਅਸੀਂ ਪੰਜਾਬ ਵਾਲੇ ਦਾ।
ਉਹ ਉਹਦਾ ਧੂੰਆਂ ਧੂੰਆਂ ਐਂ ਕਰੀ ਜਾਂਦੇ ਨੇ।
ਹਾਂ, ਧੂਆਂ ਧੂਆਂ ਹਾਂ।
ਹੁਣ ਜਮੀ ਖਬਰ ਨਹੀਂ ਆਈ ਵੀ ਵੀ ਪੰਜਾਬ ਨਾਲ ਧੱਕਾ ਹੋਈ ਜਾਂਦਾ।
ਨਾਲੇ ਬਾਬਾ ਨਾਲੇ ਬਾਬਾ ਸਾਰੇ ਦੇਸ਼ ਨੂੰ ਪਹਿਲਾਂ ਪੰਜਾਬ ਹੀ ਆਉਂਦਾ।
ਹੂੰ ਤਾਂ ਹੀ ਤਾਂ ਉਹ ਨੇ ਉਹ ਸਰਨ ਲੱਗ ਗਿਆ ਹੁਣ ਯੂਪੀ ਜਾਪੀ ਚੋਂ ਦਾਣੇ ਲੱਗ ਗਏ ਸਾਰੇ ਹੋਣ ਹੈ।
ਹਾਂ, ਬਾਹਰ ਕਣਕ ਬਾਬਾ ਕਣਕ ਬਾਹਰੋਂ ਆਉਣ ਲੱਗ ਗਈ।
ਹਾਂ, ਜੇ ਇਹੀ ਮੁੱਲ ਲੈਣੀ ਪਵੇ ਫੇਰ ਪਤਾ ਲੱਗੇ ਇਹਨਾਂ ਨੂੰ।
ਬਾਕੀ ਬਾਬਾ ਇਹਦਾ ਹੁਣ ਹੱਲ ਕੀ ਹੋਣਾ ਚਾਹੀਦਾ ਹੈਗਾ?
ਹੁਣ ਸਾਡੇ ਕੀ ਆ, ਹੁਣ ਤਾਂ ਤੋੜੀਆਂ ਤਾੜੀਆਂ ਬੀਜੂ, ਹੁਣ ਫਸਲ ਦਾ ਕੋਈ ਦਾ ਟਾਈਮ ਰਿਹਾ ਨਹੀਂ।
ਨਹੀਂ ਬਾਬਾ, ਬਾਬਾ ਕੋਈ ਸਰਕਾਰ ਬਾਬਾ ਕੀ ਐਕਸ਼ਨ ਲੈਵੇ ਤੇ ਸਰਕਾਰ ਫਿਰ
ਸਰਕਾਰ ਦਾ ਬੀਮਾ ਕਰੇ ਜੀ ਇਹਦਾ ਅਸਲੀ ਦਾ
ਖੇਤੀ ਦੀ ਬਾਬਾ ਬਾਬਾ ਖੇਤੀ ਬੀਮਾ ਹੋਣਾ ਚਾਹੀਦਾ ਨਾ।
ਹੈ। ਹਾਂ, ਪਹਿਲਾਂ ਚੰਗੇ ਭਲੇ ਤੋਂ ਪੈਸੇ ਕੱਟੇ ਜਾਣ, ਜਿਹਦੀ ਮਰ ਜਾਂਦੀ ਹੈ ਉਹਨੂੰ ਫੁੱਲ ਮਿਲ ਜਾਣ, ਫੇਰ ਲੋਟ ਆਊਗਾ।
ਹਾਂ।
ਉਹ ਇਕੱਲੇ ਪੰਜ ਸੱਤ ਹਜ਼ਾਰ ਨਾਲ ਨਹੀਂ ਇਹ ਸਰਦਾ ਹੈਗਾ।
ਨਾ ਨਾ ਬਾਬਾ, ਨਾ ਬਾਬਾ, ਬੜਾ ਨੁਕਸਾਨ।
ਪੰਜ ਸੱਤ ਦਾ ਜੀਰੀ ਦੀ ਲਵਾਈ ਹੋ ਗਈ, ਸਾਰਾ ਰੇਹ ਪੈ ਗਿਆ, ਪਲਾਨ ਵੀ ਪਾਤੀ ਸੀ। ਇਹ ਪੰਜ ਸੱਤ ਹਜ਼ਾਰ ਨਾਲ ਨਹੀਂ ਇਹਦਾ ਕੁਛ ਹੁੰਦਾ, ਇਹ ਸਾਰੇ ਪੈਸੇ ਮਿਲਿਆ ਕਰਨ, ਬੀਮਾ ਹੋ ਜੇ ਪੱਕਾ, ਜਿਵੇਂ ਗੱਡੀਆਂ ਗੁੱਡੀਆਂ ਦਾ ਹੁੰਦਾ।
ਹਾਂ।
ਕੱਲ ਮੈਂ ਟੈਲੀਵਿਜ਼ਨ ਲੱਗ ਗਿਆ ਦੇਖਣ, ਉਹ ਜਿਹੜਾ ਤਿੰਨ ਸੌ ਨੌ ਨੰਬਰ ਤੋਂ ਸ਼ੁਰੂ ਹੁੰਦੇ ਨੇ ਵੱਡੇ ਸਟੇਸ਼ਨ, ਹਾਂ ਤੇ ਹਾਂ, ਉਹਨਾਂ ਨੇ ਪੰਜਾਬ ਦਾ ਨਾਂ ਤੱਕ ਨਹੀਂ ਲਿਆ।
ਅੱਛਾ ਜੀ। ਅੱਛਾ, ਕੈਮਰੇ ਆਪਣੇ, ਹਾਂ ਚੈਨਲ। ਹਾਂ, ਬਾਬਾ ਜਿਹੜੇ ਜਿਹੜੇ ਮੋਦੀ ਦੇ ਚੈਨਲ ਹੈ, ਗੋਦੀ ਮੀਡੀਆ।
ਪਤਾ ਨਹੀਂ ਕਿਹੜੇ ਨੇ ਉਹ, ਖਬਰਾਂ ਹੋਰ ਦੇਸ਼ਾਂ ਦੀਆਂ ਦਿਖਾਉਂਦੇ ਨੇ, ਕਦੇ ਲੜਾਈ ਦੀਆਂ ਲੱਗੇ ਨੇ ਦਿਖਾਉਣ, ਕਦੇ ਚੀਨ ਦੀਆਂ। ਉਹ ਆਪਣੇ ਪੰਜਾਬ ਦਾ ਜੰਮੀ ਨਾਂ ਨਹੀਂ ਲਿਆ ਉਹਨਾਂ ਨੇ। ਇੰਨਾ ਇੰਨਾ ਦਰਿਆ ਤਾਂ ਕਿਹਦੇ ਵੱਜਦੇ ਨੇ ਉਹ?
ਬਹੁਤ ਗੋਦੀ ਦੇ ਮੋਦੀ ਦੇ ਗੋਦੀ ਮੀਡੀਆ ਵੱਜਦੇ ਨੇ। ਬਾਬਾ, ਗੱਲ ਇੱਕ ਹੋਰ ਵੀ ਹੈਗੀ, ਜੇ ਤਾਂ ਅਸੀਂ ਹੱਕ ਮੰਗਦੇ ਆ ਤਾਂ ਅਸੀਂ ਅੱਤਵਾਦੀ ਆ, ਜੇ ਅਸੀਂ ਉੱਧਰ ਅਹ ਫੌਜ ਚ ਮਰ ਕੇ ਤਿਰੰਗੇ ਦੇ ਵੜ ਕੇ ਵੀ ਅਸੀਂ ਦੇਸ਼ ਭਗਤ ਆ।
ਹੂੰ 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 ਹੂੰ
ਆ ਸਾਰੇ ਉਹ ਮਾਰ ਪੰਜਾਬ ਜਾ ਕੇ ਪੈਂਦੀ ਆ। ਮੇਰਾ ਬਾਬਾ ਹੱਥ ਬੰਨ੍ਹ ਕੇ ਇਹੀ ਗੋਦੀ ਮੀਡੀਆ ਨੂੰ ਬੇਨਤੀ ਹੈ ਵੀ ਭਾਈ ਸਾਨੂੰ ਹੁਣ ਦਿਖਾਓ ਤੁਸੀਂ ਕਿ ਵੀ ਪੰਜਾਬ ਦੇ ਆਹ ਹਾਲਾਤ ਨੇ, ਪੰਜਾਬ ਐਂ ਡੁੱਬ ਰਿਹਾ ਹੈਗਾ।
ਉਹ ਫੌਜੀਆਂ ਨਾਲ ਵੀ ਲੱਗ ਗਏ ਵਿਚਾਰਿਆਂ ਨਾਲ ਧੱਕਾ ਕਰਨਾ, ਤਿੰਨ ਚਾਰ ਸਾਲ ਲਵਾ ਕੇ ਕਹਿੰਦੇ ਨੇ ਵਗ ਜਾ।
ਹਾਂ ਹਾਂ ਹਾਂ।